ਜਦੋਂ ਆਪਾਂ ਗੱਡੀ ਦੇ ਨਵੇਂ tyre ਪਾਉਣ ਜਾਂਦੇ ਆ ਤਾਂ ਪੁਰਾਣੇ tyre ਆਪਾਂ ਜਮਾਂ ਮਿੱਟੀ ਦੇ ਭਾਈ ਦੇ ਆਉਣੇ ਆ, ਤੇ ਉਹਨਾਂ ਟਾਇਰਾਂ ਤੋਂ ਵੀ ਕਮਾਈ ਕਰੀ ਜਾ ਸਕਦੀ ਹੈ। ਅੱਜ ਆਪਾਂ ਕਰਦੇ ਹਾਂ ਗੱਲ ਬਾਈ ਸੰਦੀਪ ਨਾਲ, ਪੁੱਛਦੇ ਹਾਂ ਕਿੰਨੀ ਕਮਾਈ ਹੈ, ਕੀ ਸਿਸਟਮ ਆ ਸਾਰਾ। ਅੱਜ ਤਾਂ ਆਪਣਾ ਪਿੰਡ ਹੀ ਸ਼ਿਮਲਾ ਬਣਿਆ ਪਿਆ, ਤੜਕੇ ਦਾ ਮੀਂਹ ਆਈ ਜਾਂਦਾ। ਲਓ ਜੀ, ਮੀਂਹ ਹੋਰ ਵੀ ਤੇਜ਼ ਹੋ ਗਿਆ, ਮੇਰਾ ਮੋਬਾਈਲ ਪੂਰਾ ਭਿੱਜ ਚੁੱਕਿਆ। ਮੈਂਬਰ ਸਾਹਿਬ ਇੱਥੇ ਦਿਨ ਰਾਤ ਮਿਹਨਤ ਕਰਕੇ ਕੋਠੀਆਂ ਪਾਈ ਜਾਂਦਾ ਪੂਰੀਆਂ ਤਕੜੀਆਂ, ਤੇ ਮੈਂਬਰ ਸਾਹਿਬ ਦੇ ਘਰੇ ਕਿਸੇ ਚੀਜ਼ ਦੀ ਕਮੀ ਨਹੀਂ। ਐਵੇਂ ਕਹਿ ਦਈਏ ਮਿਹਨਤ ਕਰਨ ਵਾਲਾ ਬੰਦਾ ਹੁੰਦਾ ਜਿਹੜਾ ਭੁੱਖਾ ਨਹੀਂ ਮਰਦਾ ਹੁੰਦਾ। ਐਂ ਸਾਰਾ ਅਲੱਗ ਕਰ ਲੈਂਦੇ ਹੋ?
ਹਾਂ, ਇਹ ਜਿਵੇਂ ਇਹਨੇ ਸਾਈਡਾਂ ਅੱਡ ਲਾਤੀਆਂ
ਹਾਂਜੀ।
ਤੇ ਜਿਹੜਾ ਉਤਲੀ ਹੁੰਦੀ ਹੈ ਬੈਲਟ, ਉਹਦੀ ਅਸੀਂ ਪੰਜ ਪੰਜ ਛੇ ਛੇ ਪਾ ਕੇ ਵਿੱਚ ਉਹ ਬਣਾ ਦਿੰਦੇ ਆ, ਮਤਲਬ ਗੋਲ, ਉਹਨੂੰ ਅਸੀਂ ਪਲੰਦੇ ਬੋਲਦੇ ਆ।
ਅੱਛਾ ਜੀ।
ਉਹਦਾ ਫਿਰ ਸਾਰਾ ਕੱਟ ਕਰਕੇ ਫੈਕਟਰੀਆਂ ਹੈਗੀਆਂ, ਤੇਲ ਨਿਕਲਦਾ ਇਹਨਾਂ ਦੇ ਵਿੱਚੋਂ, ਜਿਹਨੂੰ ਬੋਲਦੇ ਆ L D O.
ਅੱਛਾ, ਤੇਲ ਨਿਕਲਦਾ ਇਹ ਚੋਂ, L D O.
ਜਿਵੇਂ ਜੀ ਆ ਸਾਡੀ ਇੱਕ ਸਾਡਾ ਮੇਨ ਸੰਦ ਆ, ਇਹਨੂੰ ਅਸੀਂ ਰੰਬੀ ਬੋਲਦੇ ਆ।
ਹਾਂਜੀ।
ਠੀਕ ਆ, ਇਹ ਸਾਡੀ ਇਹ ਪੱਥਰ ਆ, ਇਹਦੇ ਤੇ ਅਸੀਂ ਮੰਨ ਲਓ ਵੀ ਇਹਨੂੰ ਰਗੜ ਕੇ ਐ ਐ ਐ ਰਗੜ ਕੇ ਇਹਨੂੰ ਤਿਆਰ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ। ਲਓ ਜੀ, ਵਾਹ, ਉਹ ਬੜੀ ਤਿੱਖੀ ਯਾਰ। ਇਹਦੀ ਸਹੀ ਸੀ ਦੱਸੋ ਵੀ ਕਿੰਨੀ ਦਿਹਾੜੀ ਬੰਦੇ ਨੂੰ ਪੈ ਸਕਦੀ ਹੈ ਆਮ ਜੈਨੂਅਨ, ਜੇ ਬੰਦਾ ਮਿਹਨਤ ਕਰਦਾ ਪੂਰੀ ਤੁਹਾਡੇ ਵਾਂਗੂ?
ਜੈਨੂਅਨ ਤਾਂ ਐ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਮਾਲ ਤੇ ਡਿਪੈਂਡ ਆ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਮੀਂਹ ਪੈ ਰਿਹਾ ਦੋਸਤੋ, ਅੱਜ ਤਾਂ ਵਾਕਈ ਇੱਥੇ ਸ਼ਿਮਲਾ ਬਣਿਆ ਪਿਆ। ਤੇ ਪਰਸੋਂ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਗੱਲ ਕਹੀ ਸੀ ਟਾਇਰਾਂ ਬਾਰੇ, ਵੀ ਜਿਹੜੇ tyre ਹੁੰਦੇ ਆ ਜਿਹੜੇ ਆਪਾਂ ਲਵਾ ਨਹੀਂ ਦਿੰਦੇ, ਆਪਾਂ ਨਵੇਂ tyre ਜਦੋਂ ਪਾਉਣ ਜਾਂਦੇ ਦੁਕਾਨ 'ਤੇ, ਵੀ ਇਹ ਤਾਂ ਆਪਣੇ ਕੰਮ ਦੇ ਨਹੀਂ ਜੀ, ਇਹਨੂੰ ਕੱਟ ਲਓ। ਉਹ ਕੋਈ tyre ਦੋ ਸੌ ਦਾ ਕੱਟਿਆ ਜਾਂਦਾ, ਕੋਈ ਚਾਰ ਸੌ ਦਾ ਕੱਟਿਆ ਜਾਂਦਾ, ਕੋਈ ਬਾਹਲੀ ਚੰਗੀ ਹਾਲਤ ਹੋਵੇ ਤਾਂ ਕੋਈ ਸਾਢੇ ਚਾਰ ਪੰਜ ਸੌ ਰੁਪਈਏ ਦਾ ਕੱਟ ਲੈਂਦੇ ਆ। ਤੇ ਜਾਂ ਕਹਿ ਦੇਣਗੇ ਤੁਹਾਡੀਆਂ ਨਲਕੀਆਂ ਨਵੀਆਂ ਪਾ ਦਿੰਦੇ ਆ, ਤੁਹਾਡੀ ਫਿਟਿੰਗ ਫਰੀ ਹੈ, ਤੁਹਾਡੀ ਅਲਾਈਨਮੈਂਟ ਕਰ ਦਿੰਦੇ ਆ, ਐਂ ਦਿੰਦੇ ਆ। ਪਰ ਉਹ ਟਾਇਰਾਂ ਤੋਂ ਵੀ ਕਮਾਈ ਕਰੀ ਜਾਂਦੀ ਹੈ, ਬਹੁਤ ਜ਼ਿਆਦਾ ਕਮਾਈ ਕਰੀ ਜਾਂਦੀ ਹੈ। ਅੱਜ ਮੈਂ ਬਾਈ ਸੰਦੀਪ ਕੋਲੇ, ਆਹ ਦੇਖੋ, ਤੇ ਬਾਈ ਸੰਦੀਪ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਸਿਸਟਮ ਹੈ ਕੀ ਨਹੀਂ, ਤੇ ਟਾਇਰਾਂ ਬਾਰੇ ਜਾਣਕਾਰੀ ਲੈਂਦੇ ਹਾਂ। ਆਹ ਦੇਖੋ ਦੋਸਤੋ, ਟਾਇਰਾਂ ਦੇ ਭੰਡਾਰ ਪਏ ਆ, ਮੀਂਹ ਵੀ ਤੇਜ਼ ਹੋ ਗਿਆ। ਤੁਸੀਂ ਐਂ ਵੇਖ ਲਓ ਵੀ ਮੀਂਹ ਦੇ ਵਿੱਚ ਵੀਡੀਓ ਬਣਾ ਰਿਹਾ ਮੈਂ, ਇੰਨੀ ਮਿਹਨਤ ਕਰਨੀ ਪੈਂਦੀ ਹੈ। ਤੇ ਤੁਸੀਂ ਸਪੋਰਟ ਕਰੋ ਫੁੱਲ, ਦੱਬ ਕੇ ਸ਼ੇਅਰ ਕਰ ਦਿਓ। ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਦੇ ਰਹੇ ਹਾਂ ਵੀ ਜਿਹੜੇ ਆਹ tyre ਆ ਫਾਲਤੂ, ਇਹ ਕੀ ਕੰਮ ਆਉਂਦੇ ਆ, ਕੀ ਸਿਸਟਮ ਹੈ, ਕਿੰਨਾ ਕੁ ਪੈਸਾ ਬਣਦਾ ਇਹਦੇ ਨਾਲ। ਮੇਰਾ ਮੋਬਾਈਲ ਵੀ ਇਸ ਟਾਈਮ ਭਿੱਜ ਗਿਆ। ਤੇ ਕਰਦੇ ਹਾਂ ਆਪਾਂ ਮੈਂਬਰ ਸਾਹਿਬ ਨਾਲ ਗੱਲਬਾਤ, ਆਵੇ ਲੋਡ ਕਰੀ ਜਾਂਦੇ ਆ। ਤੇ ਮੈਂ ਤਾਂ ਗਵਾਂਢੀ ਆ ਮੈਂਬਰ ਸਾਹਿਬ ਆਪਣਾ, ਮਾਰਾ ਵਿਹਣਾ, ਕਦੇ ਇੱਕ ਟਰੱਕ ਆ ਗਿਆ, ਕਦੇ ਜਾ ਵੜਿਆ, ਐਂ ਚੱਲੀ ਜਾਂਦਾ। ਪਰਮਾਤਮਾ ਬਾਈ ਦੇ ਕੰਮ 'ਚ ਬਰਕਤ ਪਾਉਣ। ਲਓ ਜੀ, ਮੀਂਹ ਹੋਰ ਵੀ ਤੇਜ਼ ਹੋ ਗਿਆ, ਮੇਰਾ ਮੋਬਾਈਲ ਪੂਰਾ ਭਿੱਜ ਚੁੱਕਿਆ।
ਕਰਦੇ ਮੈਂਬਰ ਸਾਹਿਬ ਨਾਲ ਗੱਲਬਾਤ, ਪਹਿਲਾਂ ਤਾਂ ਮੀਂਹ ਤੋਂ ਬਚੀਏ। ਦੋਸਤੋ, ਜੇ ਮਾੜੀ ਮੋਟੀ ਵਿੱਚ ਮੀਂਹ ਦੀ ਆਵਾਜ਼ ਆਈ, ਮਤਲਬ ਡਿਸਟਰਬੈਂਸ ਆਈ ਕੋਈ, ਤਾਂ ਉਹਦੇ ਲਈ ਮਾਫੀ ਮੰਗਦਾ ਮੈਂ। ਤੁਸੀਂ ਐਂ ਵੇਖ ਲਓ ਵੀ ਆਹ ਵੇਖੋ, ਇੱਕ ਤਾਂ ਡਿਜ਼ਾਈਨ ਚੱਲ ਜਿਵੇਂ ਇਹ ਬਣਾ ਲੈਂਦੇ ਆ, ਇਹ ਤਾਂ ਵੈਸੇ ਆਪਾਂ ਕੰਮ 'ਚ ਲਿਆਉਣੇ ਆ ਵੀ ਭਾਵੇਂ ਤੁਸੀਂ ਬੈਠਣ ਨੂੰ ਬਣਾ ਲਓ ਮੂਹੜਾ ਜਿਹਾ ਇਹਦਾ, ਭਾਵੇਂ ਰੰਗ ਕਰਕੇ ਟੰਗ ਲਓ, ਚਲੋ ਇਹਦਾ ਇੱਕ ਡੈਕੋਰੇਸ਼ਨ ਵਾਲੀ ਚੀਜ਼ ਬਣ ਗਈ। ਪਰ ਇਹਦਾ ਅਸਲ ਕੰਮ ਕੀ ਹੈ, ਆਪਾਂ ਅੱਜ ਮੈਂਬਰ ਸਾਹਿਬ ਨਾਲ ਗੱਲਬਾਤ ਕਰਾਂਗੇ ਪੂਰੀ। ਤੇ ਮੈਂਬਰ ਸਾਹਿਬ ਨੂੰ ਕੰਮ ਕਰਦੇ ਨੇ ਬਹੁਤ ਟਾਈਮ ਹੋ ਗਿਆ ਤੇ ਵਧੀਆ ਕੰਮ ਕਾਰ ਚੱਲ ਰਿਹਾ ਮੈਂਬਰ ਸਾਹਿਬ ਦਾ। ਐ ਸਮਝ ਲਓ ਵੀ ਮੈਂਬਰ ਸਾਹਿਬ ਇੱਥੇ ਦਿਨ ਰਾਤ ਮਿਹਨਤ ਕਰਕੇ ਕੋਠੀਆਂ ਪਾਈ ਜਾਂਦਾ ਪੂਰੀਆਂ ਤਕੜੀਆਂ, ਤੇ ਮੈਂਬਰ ਸਾਹਿਬ ਦੇ ਘਰੇ ਕਿਸੇ ਚੀਜ਼ ਦੀ ਕਮੀ ਨਹੀਂ। ਐਵੇਂ ਕਹਿ ਦਈਏ ਮਿਹਨਤ ਕਰਨ ਵਾਲਾ ਬੰਦਾ ਹੁੰਦਾ ਜਿਹੜਾ ਭੁੱਖਾ ਨਹੀਂ ਮਰਦਾ ਹੁੰਦਾ। ਤੇ ਵਧੀਆ ਏਸੀ ਸ਼ੇਸੀ ਸਭ ਕੁਝ ਲੱਗਿਆ ਹੋਇਆ ਮੈਂਬਰ ਸਾਹਿਬ ਦੇ ਘਰੇ, ਵਧੀਆ ਕਾਰ ਹੈ, ਮੋਟਰਸਾਈਕਲ ਹੈ, ਸਭ ਕੁਝ ਹੈ। ਤੇ ਆਹ ਵੇਖੋ ਪੂਰਾ ਸਾਫ ਸਫਾਈ ਨਾਲ ਆਹ ਗੈਰਜ ਬਣਾਇਆ ਹੋਇਆ ਇਹਨਾਂ ਨੇ ਪੂਰਾ ਵਧੀਆ, ਕੈਮਰੇ ਕੁਮਰੇ ਲੱਗੇ ਹੋਏ ਆ, ਟਰੈਕਟਰ ਹੈ ਆਪਦੇ, ਟਰੱਕ ਹੈ, ਵੱਡੇ ਵੱਡੇ ਟਰਾਲੇ ਹੈ। ਤੇ ਇਧਰ ਬੈਠਣ ਨੂੰ ਬਣਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਫਿਰ ਆਪਾਂ ਮੈਂਬਰ ਸਾਹਿਬ ਨਾਲ ਗੱਲਬਾਤ ਕਰਾਂਗੇ, ਧਿਆਨ ਨਾਲ ਦੇਖਿਓ ਵੀਡੀਓ, ਸੁਣਿਓ ਧਿਆਨ ਨਾਲ ਤੁਹਾਡੇ ਕੰਮ ਦੀਆਂ ਚੀਜ਼ਾਂ ਵਿੱਚ। ਹਾਂਜੀ ਮੈਂਬਰ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਜੀ YouTube ਚੈਨਲ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮੈਂਬਰ ਸਾਹਿਬ ਬੈਠੇ ਜੀ ਆਪਦੇ ਕੰਮ ਕਰਨ ਵਾਲੇ ਬੰਦਿਆਂ ਨਾਲ। ਹੋਰ ਮੈਂਬਰ ਸਾਹਿਬ ਕਿਵੇਂ ਅਸੀਂ ਇਹ ਪਹਿਲਾਂ ਤਾਂ ਦੱਸੋ।
ਵਧੀਆ, ਕਿਰਪਾ ਹੀ ਮਹਾਰਾਜ ਦੀ ਬਹੁਤ।
ਚੜ੍ਹਦੀ ਕਲਾ।
ਹਾਂਜੀ, ਬਹੁਤ ਵਧੀਆ।
ਤੇ ਮੈਂਬਰ ਸਾਹਿਬ ਮੈਨੂੰ ਮਾੜਾ ਸਮਝਾਓ, ਆਪਣੇ ਦੇਖਣ ਨੂੰ ਪਤਾ ਲੱਗੇ ਵੀ tyre ਆਪਾਂ ਲਾਹ ਕੇ ਸਿੱਟ ਦਿੰਦੇ ਹਾਂ, ਜਿਹੜਾ ਦੋ ਸੌ ਦੇ ਵੇਚਦੇ ਹਾਂ, ਚਾਰ ਸੌ ਦੇ ਵੇਚਦੇ ਹਾਂ ਆਪਾਂ, ਉਹ ਫਿਰ ਆਪਣੇ ਕੋਲ ਆਉਂਦੇ ਆ ਸਾਰੇ tyre ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ tyre ਸਾਰੇ ਕੱਟ ਵੱਢ ਵਾਲੇ ਹੁੰਦੇ ਕਿ ਨਵੇਂ ਵੀ ਆ ਜਾਂਦੇ ਜੀ?
ਨਹੀਂ, ਸਾਡੇ ਕੋਲੇ ਐ ਨਾ ਵੀ ਜਿਹੜਾ ਹੁਣ ਮੰਨ ਲਓ ਅਸੀਂ ਮਾਲ ਚੱਕ ਕੇ ਲਿਆਉਣੇ ਕਬਾੜੀਆਂ ਤੋਂ, ਦੁਕਾਨਾਂ ਤੋਂ, ਉਹਦੇ ਵਿੱਚੋਂ ਮੰਨ ਕੇ ਚੱਲੋ ਵੀ ਕੋਈ ਇੱਕ ਮਤਲਬ ਪੀਕਾ ਭਰ ਕੇ ਲਿਆਉਣੇ, ਉਹਦੇ ਵਿੱਚੋਂ ਕੋਈ ਇੱਕ ਦੋ tyre ਚੰਗੇ ਵੀ ਨਿਕਲੇ ਆਉਂਦੇ।
ਹਾਂਜੀ
ਜਿਵੇਂ ਮੰਨ ਕੇ ਚੱਲੋ ਵੀ ਉਹ ਸਾਡੇ ਕੋਲ ਸਹਾਰਨਪੁਰ ਦੇ ਵਪਾਰੀ ਆਉਂਦੇ ਆ, ਉਹ ਸਾ ਮੰਨ ਲਓ ਜੇ ਆਪਾਂ ਤੋਲ ਕੇ ਵੇਚਦੇ ਹਾਂ, ਮੰਨ ਲਓ ਅੱਜ ਦਾ ਰੇਟ ਹੈਗਾ ਵੀ ਬਾਹਰ ਦਾ ਰੇਟ ਹੈਗਾ ਮੰਨ ਲਓ ਵੀ ਸਾਢੇ ਕੁ ਅਠਾਰਾਂ ਉੱਨੀ ਰੁਪਏ ਭਾਅ ਹੈਗਾ, ਅਸੀਂ ਖਰੀਦ ਕਰੀ ਜਾਂਦੇ ਹਾਂ ਇਸ ਟਾਈਮ ਵੀ ਸਤਾਰਾਂ ਸਾਢੇ ਸਤਾਰਾਂ, ਇੱਕ ਆਪਾਂ ਲੈਂਦੇ ਹਾਂ ਮੰਨ ਲਓ ਡੇਢ ਕੁ ਰੁਪਏ ਵੱਟੇ 'ਤੇ ਮਾਲ, ਉਹਦੇ ਵਿੱਚੋਂ ਮੰਨ ਲਓ ਪੰਜਾਹ ਕੁ ਰੁਪਏ ਸਾਨੂੰ ਖਰਚਾ ਪੈਂਦਾ ਤੇ ਸੌ ਕੁ ਰੁਪਈਆ ਕਮਾਈ ਹੋ ਜਾਂਦੀ ਹੈ।
ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਜਿਹੜਾ ਕੋਈ ਜ਼ਿਆਦਾ ਖਰਚਾ ਜਦੋਂ ਪੈਂਦਾ, ਉਹ ਜਿਹੜੇ ਬਾਹਰ ਵਾਲੇ ਜਿਹੜੇ ਚੰਗੇ tyre ਨਿਕਲਦੇ ਆ, ਉਹ ਸਾਡੇ ਤੋਂ ਸਹਾਰਨਪੁਰ ਦੇ ਵਪਾਰੀ ਲੈ ਜਾਂਦੇ ਆ।
ਹਾਂਜੀ। ਸਹਾਰਨਪੁਰ ਦੇ। ਤੇ ਵੱਟੇ ਦਾ ਕੀ ਹਿਸਾਬ ਕਿਤਾਬ ਹੁੰਦਾ, ਮਾੜਾ ਖੁੱਲ੍ਹ ਕੇ ਦੱਸੋਗੇ?
ਹਾਂਜੀ ਹਾਂਜੀ। ਵੱਟੇ ਦਾ ਮਤਲਬ ਇਹ ਹੁੰਦਾ ਹੈਗਾ, ਮੰਨ ਲਓ ਜੇ ਅਸੀਂ ਸਤਾਰਾਂ ਰੁਪਏ ਮਾਲ ਲਿਆ, ਸਾਡਾ ਸਾਢੇ ਅਠਾਰਾਂ ਰੁਪਏ, ਡੇਢ ਰੁਪਏ ਵੱਟਾ ਹੋ ਗਿਆ, ਮੰਨ ਲਓ ਡੇਢ ਸੌ ਰੁਪਏ ਕੁਆਂਟਲ ਦੀ ਕਮਾਈ।
ਡੇਢ ਰੁਪਏ ਦੇ।
ਉਹਦੇ ਵਿੱਚੋਂ ਮੰਨ ਲਓ ਤੁਸੀਂ ਖਰਚਾ ਲਾ ਲਓ ਪੰਜਾਹ ਸੱਠ ਰੁਪਏ ਖਰਚਾ ਪੈਂਦਾ ਸਾਨੂੰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਕਈ ਵਾਰੀ ਮੰਨ ਕੇ ਚਲੋ ਕਈ ਵਾਰੀ ਕੋਈ ਗਾਹਕ ਇਹੋ ਜਿਹਾ ਮਿਲ ਜਾਂਦਾ ਦੋ ਸੌ ਰੁਪਏ ਵੱਟਾ ਵੀ ਮਿਲ ਜਾਂਦਾ, ਢਾਈ ਸੌ ਵੀ ਮਿਲ ਜਾਂਦਾ।
ਹਾਂਜੀ।
ਮੰਨ ਲਓ ਆਪਾਂ ਮੈਕਸਿਮਮ ਜ਼ਿਆਦਾ ਕਮਾਈ ਨਹੀਂ ਕਰਦੇ ਮੌਕੇ 'ਤੇ, ਆਪਾਂ ਕਮਾਈ ਕਰਦੇ ਹਾਂ ਹਿਸਾਬ ਨਾਲ ਤੇ ਕੰਮ ਆਪਣੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਹੀ।
ਠੀਕ ਹੈ ਜੀ। ਹਾਂਜੀ, ਉਹ ਤਾਂ ਦਿਖੀ ਜਾਂਦਾ ਦਿਨੋਂ ਦਿਨ ਵਧੀਆ, ਪਰਮਾਤਮਾ ਸਾਨੂੰ ਦੇ ਵੀ ਜਾਂਦਾ ਤੁਹਾਡੀ ਮਿਹਨਤ ਦਾ ਫਲ।
ਦੂਜਾ ਨੰਬਰ ਇਹ ਹੈਗਾ ਵੀ ਇਹ ਸਾਡੇ ਕੋਲ ਜੀ ਐਸ ਟੀ ਨੰਬਰ ਆ, ਸਾਡੇ ਇੱਥੇ ਘਰਾਂ ਦੇ ਵਿੱਚ ਪਿੰਡ ਆਪਣਾ ਆਦਨੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚੋਂ ਸਾਡੇ ਇੱਥੇ ਘਰਾਂ ਦੇ ਵਿੱਚ ਕਈ ਘਰ ਕੰਮ ਕਰਦੇ ਆ, ਪੰਜ ਛੇ ਘਰ ਕੰਮ ਕਰਦੇ। ਇੱਕ ਸਾਡਾ ਵੱਡਾ ਭਰਾ ਹੈਗਾ, ਉਹਦਾ ਨਾਂ ਜਗਸੀਰ ਹੈਗਾ ਜੀ, ਜਿਹਦੋਂ ਅਸੀਂ ਸਾਰੇ ਬੰਦੇ ਕੰਮ ਸਿੱਖੇ ਆ।
ਹਾਂਜੀ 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 ਹਾਂਜੀ
ਇੱਕ ਸਾਡਾ ਚਾਚਾ ਹੈਗਾ, ਉਹ ਮੇਰਾ ਉਸਤਾਦ ਵੀ ਹੈਗਾ, ਹਰਬੰਸ ਲਾਲ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਦੂਜਾ ਫਿਰ ਉਹਦੇ ਹਰਬੰਸ ਤੋਂ ਮੈਂ ਜ਼ਿਆਦਾ ਕੰਮ ਸਿੱਖਿਆ, ਉਹਦੇ ਨਾਲ ਅਸੀਂ ਮੈਂ ਲਾਇਆ ਵੀ ਤਿੰਨ ਚਾਰ ਸਾਲ। ਪਰ ਅੱਜ ਮਹਾਰਾਜ ਦੀ ਕਿਰਪਾ ਹੀ ਮੰਨ ਲਓ ਦੋ ਚਾਰ ਬੰਦੇ ਉਹਦੇ ਨਾਲ ਕੰਮ ਕਰ ਰਹੇ ਆ, ਦੋ ਤਿੰਨ ਸਾਡੇ ਭਤੀਜੇ ਸਾਡੇ ਨਾਲ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਵਧੀਆ ਗੱਲ ਹੈ ਜੀ।
ਸਾਡਾ ਆਪ ਦਾ ਸਾਰਾ ਪਰਿਵਾਰ ਰਲ ਮਿਲ ਕੇ ਕੰਮ ਕਰਦਾ ਜੀ।
ਨਹੀਂ ਫੇਰ ਹੀ ਬੰਦਾ ਕਾਮਯਾਬ ਹੁੰਦਾ ਜੀ।
ਠੀਕ ਹੈ ਜੀ। ਜ਼ਿਆਦਾ ਅਸੀਂ ਮਾਲ ਜ਼ਿਆਦਾਤਰ ਮੰਨ ਲਓ ਅਸੀਂ ਬਾਹਰੋਂ ਇੱਕ ਇੱਕ ਦੋ ਦੋ tyre ਇਕੱਠੇ ਕਰਦੇ ਹਾਂ, ਉਹ ਅਸੀਂ ਇੱਥੇ ਲਿਆਂਦੇ।
ਹਾਂਜੀ ਹਾਂਜੀ ਹਾਂਜੀ,
ਉਦੋਂ ਬਾਅਦ ਜ਼ਿਆਦਾਤਰ ਅਸੀਂ ਮਾਲ ਮੰਨ ਲਓ ਪੱਕੇ 'ਚ ਹੀ ਵੇਚਦੇ ਹਾਂ।
ਪੱਕੇ 'ਚ ਜਿਹੜੇ ਜਿਹੜੇ ਐਂ ਜੋ tyre ਜਿਹੜੇ ਨਵੇਂ ਨਿਕਲਦੇ ਫਿਰ ਉਹ ਚੰਗੇ ਭਾਅ ਦੇ ਵਿਕਦੇ ਹੋਣੇ ਆ ਜੀ।
ਹਾਂ ਹਾਂ, ਉਹਦੇ 'ਚ ਐਂ ਹੁੰਦਾ, ਮੰਨ ਲਓ ਜੇ car ਦਾ tyre ਸਾਨੂੰ ਅਸੀਂ car ਦਾ tyre ਲਿਆ ਤੋਲ ਕੇ ਪੰਜ ਛੇ ਕਿਲੋ, ਛੇ ਕਿਲੋ ਵੱਧ ਤੋਂ ਵੱਧ ਹੁੰਦਾ, ਸੱਤ ਕਿਲੋ ਹੋ ਜਾਂਦਾ।
ਹਾਂਜੀ ਹਾਂਜੀ
ਮੰਨ ਲਓ ਉਹ ਅਸੀਂ ਲੈ ਲਿਆ ਵਾਲਾ ਸੌ ਰੁਪਈਏ ਸਾਨੂੰ ਪੈਂਦਾ।
ਹਾਂਜੀ,
ਉਹ ਜਦੋਂ ਮਤਲਬ ਸਹਾਰਨਪੁਰ ਵਾਲੇ ਵਪਾਰੀ ਆਉਂਦੇ ਆ, ਸਾਨੂੰ ਦੋ ਸੌ ਦਾ ਦੇ ਗਿਆ, ਕੋਈ ਢਾਈ ਸੌ ਦੇ ਗਿਆ। ਉਹ ਅੱਡੋ ਅੱਡੀ ਜਿਵੇਂ ਕਾਰਾਂ ਦੇ ਉਹ ਸਾਈਜ਼ ਹੁੰਦੇ ਆ, ਉਹਦੇ ਹਿਸਾਬ ਨਾਲ ਸਾਡੇ ਵਿਕ ਜਾਂਦੇ ਆ।
ਵਿਕ ਜਾਂਦੇ ਆ। ਤੇ ਮੈਂਬਰ ਸਾਹਿਬ, ਜਿਹੜਾ ਦੂਜਾ ਮਾਲ ਲੈ ਕੇ ਆਉਣਾ, ਜਿਵੇਂ ਜਿਹੜਾ ਆਪਾਂ ਊਂ ਲਾ ਕੇ ਸਿੱਟ ਦਿੰਦੇ ਹਾਂ, ਫਾਲਤੂ ਹੁੰਦਾ, tyre ਕੱਟ ਵੱਢ ਹੈ ਜਾਂ ਉਹਦੀ ਲਾਈਫ ਖਤਮ ਹੋਈ ਪਈ ਹੈ, ਉਹਦਾ ਕਿਵੇਂ ਕਰਦੇ ਹੋ ਜੀ tyre ਦਾ?
ਹਾਂਜੀ, ਉਹਨੂੰ ਫਿਰ ਅਸੀਂ ਉਹਨੂੰ ਫਿਰ ਅਸੀਂ ਲਿਆ ਕੇ ਇੱਥੇ ਕੱਟ ਕਰਕੇ, ਆ ਕੱਟਿਆ ਪਿਆ ਮਾਲ ਵੀ ਦਿਖਾਓ ਇੱਕ ਵਾਰੀ।
ਹਾਂਜੀ, ਇੱਕ ਮਿੰਟ ਦਿਖਾਉਣੇ ਆ ਜੀ। ਅੱਛਾ, ਐਂ ਸਾਰਾ ਅਲੱਗ ਕਰ ਲੈਂਦੇ ਹੋ?
ਹਾਂ, ਇਹ ਜਿਵੇਂ ਇਹਨੇ ਸਾਈਡਾਂ ਅੱਡ ਲਾ ਤੀਆਂ
ਹਾਂਜੀ।
ਤੇ ਜਿਹੜਾ ਉਤਲੀ ਹੁੰਦੀ ਹੈ ਬੈਲਟ, ਉਹਦੀ ਅਸੀਂ ਪੰਜ ਪੰਜ ਛੇ ਛੇ ਪਾ ਕੇ ਵਿੱਚ ਉਹ ਬਣਾ ਦਿੰਦੇ ਆ, ਮਤਲਬ ਗੋਲ, ਉਹਨੂੰ ਅਸੀਂ ਪਲੰਦੇ ਬੋਲਦੇ ਆ।
ਅੱਛਾ ਜੀ।
ਉਹਦਾ ਫਿਰ ਸਾਰਾ ਕੱਟ ਕਰਕੇ ਫੈਕਟਰੀਆਂ ਹੈਗੀਆਂ, ਤੇਲ ਨਿਕਲਦਾ ਇਹਨਾਂ ਦੇ ਵਿੱਚੋਂ, ਜਿਹਨੂੰ ਬੋਲਦੇ ਆ L D O.
ਅੱਛਾ, ਤੇਲ ਨਿਕਲਦਾ ਇਹ ਚੋਂ? L D O ਨਹੀਂ, ਮਤਲਬ ਇਹ ਕੱਟ ਵੱਢ ਕੇ ਇਹਦੇ ਇਹਦੇ ਵਿੱਚ ਤੇਲ ਨਿਕਲਦਾ, ਕਿਹੜੇ ਉਹ ਜਿਹੜੀ ਬੈਲਟ ਜਾਣੇ ਤੁਸੀਂ?
ਨਹੀਂ ਨਹੀਂ, ਸਾਰਾ ਮਾਲ ਚੋਂ ਨਿਕਲਦਾ, ਇੱਕ ਸਾਈਕਲ tyre ਛੱਡ ਕੇ ਬਾਕੀ ਸਾਰੇ ਚੋਂ ਨਿਕਲਦਾ।
ਅੱਛਾ, ਸਾਰੇ ਮਾਲ ਚੋਂ ਹੀ। ਤੇ ਤੇਲ ਕੀ ਕੰਮ ਆਉਂਦਾ ਜੀ ਉਹ?
ਤੇਲ ਉਹ ਪੈਂਦਾ ਜੀ ਲੁੱਕ 'ਚ।
ਅੱਛਾ, ਲੁੱਕ 'ਚ ਪੈਂਦਾ।
ਜਿਵੇਂ ਪਹਿਲਾਂ ਮਿੱਟੀ ਦਾ ਤੇਲ ਪੈਂਦਾ ਹੁੰਦਾ ਸੀਗਾ ਜੀ, ਮਿੱਟੀ ਦਾ ਤੇਲ ਹੋ ਗਿਆ ਮਹਿੰਗਾ, ਉਹ ਮਿਲਦਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਮੰਨ ਲਓ ਡੀਜ਼ਲ ਉਹ ਮਹਿੰਗਾ ਹੈਗਾ। ਇਹ ਇੱਕ ਵਧੀਆ ਹੈ ਜਿਹੜੇ ਸਾਡੇ ਵਰਗੇ ਬੇਰੁਜ਼ਗਾਰ ਆ। ਹੁਣ ਮੈਂ ਹਿਸਾਬ ਲਾ ਲਓ ਦੋ ਹਜ਼ਾਰ ਦੋ ਦੀ ਪਲੱਸ ਟੂ ਕੀਤੀ ਆ, ਪਹਿਲਾਂ ਵਿਹਲੇ ਸੀਗੇ, ਆਹ ਹੋ ਗਏ ਸਾਨੂੰ ਅੱਠ ਦਸ ਸਾਲ ਕੰਮ ਕਰਦਿਆਂ ਨੂੰ, ਵਧੀਆ ਸਾਰੇ ਬੰਦੇ ਸਾਡੇ ਰੁਜ਼ਗਾਰ ਲੱਗੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ, ਵਧੀਆ ਗੱਲ ਹੈ ਜੀ, ਨਾਲੇ ਆਪ ਲੱਗੇ ਹੋਏ, ਨਾਲੇ ਲੋਕਾਂ ਨਾਲ ਗੁਆਂਢੀਆਂ ਨੂੰ ਪਰਿਵਾਰ ਨੂੰ ਲਾਇਆ ਹੋਇਆ।
ਹਾਂ ਇਹ ਹਾਂਜੀ ਹਾਂਜੀ ਹਾਂਜੀ, ਸਾਰਾ ਪਰਿਵਾਰ ਆਪਦਾ ਕੰਮ ਕਰਦਾ ਵਧੀਆ।
ਠੀਕ ਹੈ। ਇੱਕ ਮੈਂਬਰ ਸਾਹਿਬ ਮੈਨੂੰ ਐਂ ਦੱਸਿਓ ਵੀ ਇੱਕ ਹੁਣ ਦੇਖਿਆ ਆਪਾਂ, ਇੱਕ ਤਾਂ ਜਮਾਂ ਬਰੀਕ ਕਰ ਦਿੰਦੇ ਹੁੰਦੇ, ਆਪਾਂ ਇੰਨਾ ਮਾਲ ਰੱਖਣਾ ਕਿ ਇਦੋਂ ਬਰੀਕ ਕਰ ਸਕਦੇ ਨੇ?
ਬਸ ਇਹ ਤਿਆਰ ਆਈ ਸਾਡਾ ਇਸ ਟਾਈਮ।
ਤੇ ਜਿਹੜੀ ਮਸ਼ੀਨ ਹੁੰਦੀ ਹੈ ਜੀ ਮੈਂਬਰ ਸਾਹਿਬ, ਉਹ ਜ਼ਿਆਦਾ ਬਰੀਕ ਕਰਨ ਦੀ, ਉਹ ਕੀ ਸਿਸਟਮ ਹੁੰਦਾ?
ਉਹ ਆਇਆ ਜੀ, ਮੇਰੀ ਗੱਲ ਸੁਣੋ, ਜਿਹੜੀ ਉਹ ਬਰੀਕ ਹੁੰਦੀ ਆ, ਮੰਨ ਲਓ ਗੱਟੀ ਛੋਟੀ, ਉਹਨੂੰ ਅਸੀਂ ਗੱਟੀ ਬੋਲਦੇ ਆ।
ਹਾਂਜੀ, ਠੀਕ ਹੈ ਜੀ।
ਉਹ ਮੰਨ ਕੇ ਚੱਲੋ ਵੀ ਉਹ ਆਪਣਾ ਹੁਣ ਮੰਨ ਲਓ ਜਿੱਥੇ ਆਪਣਾ ਇਹ ਅਸੀਂ ਇਹ ਸਾਡਾ ਨੌਰਾ ਹੈਗਾ, ਇਹਦੇ ਅੱਗੇ ਪਿੱਛੇ ਘਰ ਆਈ, ਮਸ਼ੀਨ ਆਪਾਂ ਇੱਥੇ ਲਾ ਨਹੀਂ ਸਕਦੇ ਸਭ ਤੋਂ ਪਹਿਲਾਂ ਤਾਂ, ਉਹਦਾ ਖੜਕਾ ਜ਼ਿਆਦਾ ਹੁੰਦਾ।
ਹਾਂਜੀ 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 ਹਾਂਜੀ, ਡਿਸਟਰਬੈਂਸ ਜ਼ਿਆਦਾ ਹੁੰਦੀ ਹੈ।
ਇਸੇ ਕਰਕੇ ਮਸ਼ੀਨ ਦਾ ਆਪਾਂ ਕੰਮ ਨਹੀਂ ਕਰਦੇ ਜੀ ਇੱਥੇ।
ਤੇ ਤੂੰ ਹਾਂਜੀ
ਇਹ ਜਿਹੜਾ ਉਹ ਸਾਈਕਲ tyre ਦੀ ਇੱਕ ਦੀ ਕਟਿੰਗ ਦੀ ਉਹਦੀ ਹੁੰਦੀ ਹੈ ਇਕੱਲੀ, ਉਹ ਤੋਂ ਵੱਡਾ ਮਾਲ ਵੀ ਕੱਟ ਦਿੰਦੇ ਆਪਾਂ, ਜਿਹੜਾ ਮਰਜ਼ੀ ਕਟਾ ਲੈਣ ਭੱਠਿਆਂ ਵਾਲੇ ਕਹਿਣ ਦਾ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਉਹ ਸਾਡਾ ਭਰਾ ਇੱਕ ਇੱਧਰ ਵੱਡਾ, ਉਹਦੇ ਲੱਗੀ ਆ ਮਸ਼ੀਨ, ਉਹਨੂੰ ਮੰਨ ਲਓ ਅਸੀਂ ਉਹ ਮਾਲ ਦੇ ਦਿੰਦੇ ਹਾਂ, ਉਹ ਕੱਟ ਕੇ ਭੱਠਿਆਂ ਤੇ ਭੇਜਦਾ।
ਅੱਛਾ, ਉਹ ਭੇਜ ਦਿੰਦੇ ਆ।
ਹਾਂਜੀ।
ਤੇ ਮੈਂਬਰ ਸਾਹਿਬ, ਊਂ ਵੈਸੇ ਜ਼ਿਆਦਾ ਕਾਮਯਾਬ ਮਸ਼ੀਨ ਵਾਲਾ ਕੰਮ ਆ ਕਿ ਹੱਥੀਂ ਹੈ?
ਨਹੀਂ ਜੀ, ਅੱਜ ਕੱਲ੍ਹ ਮੰਨ ਲਓ ਵੀ ਬੰਦਿਆਂ ਦੀ ਬਹੁਤ ਘਾਟ ਹੈ ਜੀ, ਬੰਦੇ ਨਹੀਂ ਮਿਲਦੇ, ਉਹਦੇ ਕਰਕੇ ਮਸ਼ੀਨਾਂ ਤਕਰੀਬਨ ਹੀ ਬੰਦ ਹੈਗੀਆਂ, ਸਾਡੇ ਕਈ ਘਰਾਂ ਕੋਲੇ ਸੀਗੀਆਂ ਤੇ ਉਹਦੇ ਕਰਕੇ ਬੰਦ ਕਰ ਛੱਡੀਆਂ।
ਹਾਂ ਹਾਂਜੀ, ਵੀ ਬੰਦੇ ਦੀ ਘਾਟ ਕਰਕੇ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਮਤਲਬ ਉਹ ਤਾਂ ਜਮਾਂ ਹੀ ਛੋਟੇ ਛੋਟੇ ਟੁਕੜੇ ਕਰ ਦਿੰਦਾ ਹੋਣਾ।
ਔਰ ਟੁਕੜੇ ਤਾਂ ਉਹਦੇ ਨਾਲ ਅਸੀਂ ਕਰਦੇ ਰਹੇ ਹਾਂ ਪਹਿਲਾਂ, ਪਰ ਕਾਰਨ ਇਹ ਹੈ ਵੀ ਇਹ ਸਭ ਤੋਂ ਮੇਨ ਪੁਆਇੰਟ ਇਹ ਹੈ ਨਾ ਵੀ ਮੰਨ ਲਓ ਇੱਕ ਤਾਂ ਭਰਾਈ, ਫਿਰ ਅੱਗੇ ਮੰਨ ਕੇ ਚੱਲੋ ਭੱਠਿਆਂ ਤੋਂ ਪੇਮੈਂਟਾਂ ਦਾ ਮੰਨ ਲਓ ਉਹ ਪੱਕ ਲੈਂਦੇ ਨਹੀਂ ਪੱਕਿਆਂ 'ਚ, ਤੁਹਾਨੂੰ ਮੈਂ ਸਿੱਧਾ ਦੱਸਾਂ।
ਹਾਂਜੀ ਹਾਂਜੀ, ਸਹੀ ਸਹੀ ਹੈ, ਸਹੀ ਹੈ, ਸਹੀ ਹੈ।
ਜਿਹੜਾ ਕੰਮ ਹੈਗਾ ਮੰਨ ਲਓ ਜੇ ਪੱਕੇ 'ਚ ਕਰਦੇ ਹਾਂ ਤੇ ਸਾਨੂੰ ਉਹਦੇ ਲਿਮਟਾਂ ਵੀ ਦਿੱਤੀਆਂ ਹੋਈਆਂ ਸਰਕਾਰ ਨੇ, ਵਧੀਆ ਕੰਮ ਆ ਸਾਡਾ ਜੀ।
ਹਾਂਜੀ, ਸਹੀ ਹੈ ਜੀ।
ਹਾਂਜੀ।
ਤੇ ਬਾਕੀ ਆਪਾਂ ਸੌਖੇ ਸ਼ਬਦਾਂ 'ਚ ਦੱਸ ਵੀ ਦਿੰਦੇ ਦੇਖਣ ਵਾਲਿਆਂ ਨੂੰ। ਦੋਸਤੋ, ਗੱਲ ਐਂ ਆ ਵੀ ਪੁਰਾਣੇ tyre ਲੈ ਕੇ ਆਉਂਦੇ ਮੈਂਬਰ ਸਾਹਿਬ ਵਰਗੇ, ਉਹਨਾਂ ਵਿੱਚ ਕਈ tyre ਤਾਂ ਜਿਹੜੇ ਹੁੰਦੇ ਵਧੀਆ ਹੁੰਦੇ ਆ, ਜਿਹੜੇ ਹੁਣ ਮਤਲਬ ਕੰਮ ਆ ਜਾਂਦੇ, ਗੱਡੀਆਂ ਦੇ ਪਾਏ ਜਾਂਦੇ, ਮੋਟਰਸਾਈਕਲ ਦੇ ਪਾਏ ਜਾਂਦੇ ਆ। ਮੈਂ ਵੀ tyre ਲੈ ਕੇ ਆਇਆ ਇੱਕ ਦੋ ਵਾਰੀ, ਵਧੀਆ ਨਵੇਂ tyre ਹੁੰਦੇ ਆ, ਉਹ ਤਾਂ ਚੰਗੇ ਭਾਅ 'ਤੇ ਵਿਕ ਜਾਂਦੇ ਆ।
ਤੇ ਬਾਕੀ ਜਿਹੜੇ ਹੈਗੇ ਬਾਈ ਵਰਗੇ ਕਟਿੰਗ ਕਰਦੇ ਆ ਆਪ ਹੱਥੀਂ ਨਾਲ, ਬਹੁਤ ਵੱਡੀ ਗੱਲ ਆ, ਬੜੀ ਮਿਹਨਤ ਲੱਗਦੀ ਆ ਆਸੇ, ਜਿਵੇਂ ਐਂ ਕਰਕੇ ਵੇਚਦੇ ਆ ਤੇ ਉਹਦੀ ਵੀ ਕਮਾਈ ਮਿਲਦੀ ਹੈ। ਤੇ ਮੈਂਬਰ ਸਾਹਿਬ ਦੇ ਕਹਿਣ ਨੂੰ ਇਹਦੇ ਵਿੱਚੋਂ ਤੇਲ ਨਿਕਲਦਾ। ਕਿਉਂ ਜੀ, ਇਹੀ ਗੱਲ?
ਹਾਂਜੀ, ਤੇਲ ਨਿਕਲਦਾ ਇਹਦੇ ਵਿੱਚੋਂ ਜਿਹੜਾ ਲੁੱਕ 'ਚ ਪੈਂਦਾ, ਉਹ ਤੋਂ ਬਾਅਦ ਲੁੱਕ ਦੀ ਉਹਦੇ ਮਤਲਬ ਵੀ ਉਹ ਜਿਹੜਾ ਤੇਲ ਆ ਉਹਨੂੰ ਲੁੱਕ ਨੂੰ ਗਰਮ ਕਰਕੇ ਵਿੱਚ ਰਲਾ ਕੇ ਫਿਰ ਉਹ ਉੱਤੇ ਪੈ ਜਾਂਦੀ ਆ ਉਹਦੇ ਸੜਕਾਂ ਦੇ।
ਹਾਂਜੀ ਹਾਂਜੀ ਹਾਂਜੀ। ਤੇ ਬਾਰਾਂ ਮਹੀਨੇ ਤੀਹ ਦਿਨਾਂ ਵਾਲਾ ਕੰਮ ਹੀ ਹੈ ਜੀ ਨਾ ਇਹ।
ਹਾਂ, ਇਹ ਸਾਡਾ ਰੈਗੂਲਰ ਚੱਲਦਾ ਜੀ। ਸਾਡਾ ਹੁਣ ਜਿਹੜਾ ਮਹੀਨਾ ਚੱਲੀ ਆ ਸੌਣ ਤੋਂ ਭਾਦੋਂ, ਦੋ ਮਹੀਨੇ 'ਚ ਬਾਹਲਾ ਮੰਦਾ ਹੁੰਦਾ, ਤੇ ਮੰਨ ਕੇ ਚੱਲੋ ਵੀ ਪੰਦਰਾਂ ਅੱਸੂ ਤੋਂ ਬਾਅਦ ਸਾਡਾ ਕੰਮ ਵਧੀਆ।
ਹਾਂਜੀ ਹਾਂਜੀ। ਇਹ ਕੀ ਕਾਰਨ ਆ ਮੰਦੇ ਵਾਲੇ ਜੀ?
ਇਹ ਫਿਰ ਅੱਜ ਕੱਲ੍ਹ ਸੜਕਾਂ ਨਹੀਂ ਨਾ ਬਣਦੀਆਂ ਜੀ,
ਹਾਂ, ਇਹ ਸੜਕਾਂ ਕਰਕੇ, ਉਹ ਗੱਲ ਤੁਹਾਡੀ ਸਹੀ ਹੈ।
ਕੰਮ ਸੜਕਾਂ ਤੇ ਹੀ ਸਾਡਾ ਤਾਂ।
ਸਾਰਾ ਮਤਲਬ ਇੱਕ ਹੀ ਕੰਮ ਆਉਂਦਾ ਇਹ ਸੜਕਾਂ ਵਾਲੇ ਉਸੇ ਕੰਮ ਆਉਂਦਾ, ਤੇਲ ਹੀ ਨਿਕਲਦਾ ਜਿਹੜਾ ਲੁੱਕ 'ਚ ਪੈਂਦਾ।
ਹਾਂ ਹਾਂ, ਇਹ ਸਾਰਾ ਇਹਦੇ 'ਚ ਤੇਲ ਹੀ ਨਿਕਲਦਾ। ਹਾਂਜੀ ਹਾਂਜੀ।
ਤੇ ਇੱਕ ਮੈਂਬਰ ਸਾਹਿਬ ਮੈਂ ਤੁਹਾਨੂੰ ਪੁੱਛਦਾ ਸੀਗਾ, ਇਹਦੀ ਸਹੀ ਸੀ ਦੱਸੋ ਵੀ ਕਿੰਨੀ ਦਿਹਾੜੀ ਬੰਦੇ ਨੂੰ ਪੈ ਸਕਦੀ ਹੈ ਆਮ ਜੈਨੂਅਨ, ਜੇ ਬੰਦਾ ਮਿਹਨਤ ਕਰਦਾ ਪੂਰੀ ਤੁਹਾਡੇ ਵਾਂਗੂ?
ਜੈਨੂਅਨ ਤਾਂ ਐ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਮਾਲ ਤੇ ਡਿਪੈਂਡ ਆ। ਹੁਣ ਜਿੰਨਾ ਕੁ ਮਾਲ ਮਿਲੇਗਾ, ਜੇ ਅਸੀਂ ਮੰਨ ਲਓ ਸ਼ਾਮ ਨੂੰ ਤੀਹ ਕੁਆਂਟਲ, ਮੰਨ ਲਓ ਤਿੰਨ ਟਨ ਮਾਲ ਲਿਆਉਣੇ ਆ, ਉਹਦੇ ਵਿੱਚੋਂ ਮੰਨ ਲਓ ਆਪਾਂ ਡੇਢ ਸੌ ਵੱਟਾ ਲਾ ਲਓ, ਪੰਤਾਲੀ ਸੌ ਦਾ ਕੰਮ ਹੋ ਗਿਆ।
ਠੀਕ ਹੈ ਜੀ। ਹਾਂਜੀ।
ਡੇਲੀ ਮੰਨ ਕੇ ਚੱਲੋ ਵੀ ਸਾਨੂੰ ਦੋ ਹਜ਼ਾਰ ਰੁਪਏ ਤੋਂ ਪਲੱਸ ਖਰਚਾ ਪੈਂਦਾ ਮੈਨੂੰ ਤਾਂ, ਦੂਜਿਆਂ ਦਾ ਮੈਂ ਕਹਿ ਨਹੀਂ ਸਕਦਾ।
ਹਾਂ, ਖਰਚਾ ਪੈਂਦਾ ਇੰਨਾ।
ਹਾਂਜੀ, ਮੰਨ ਲਓ ਵੀ ਦੋ ਹਜ਼ਾਰ ਰੁਪਏ ਜੇ ਆਪਾਂ ਨੂੰ ਬਚਤ ਆ ਗਈ, ਉਹਦੇ ਵਿੱਚੋਂ ਐਂ ਲਾ ਲਓ ਵੀ ਇੱਕ ਮਹੀਨੇ ਤੀਹ ਦਿਨ ਹੁੰਦੇ ਆ, ਵਿੱਚੋਂ ਕਈ ਵਾਰੀ ਅਸੀਂ ਇੱਕ ਮਹੀਨੇ 'ਚ ਦਸ ਦਿਨ ਰੈਸਟ ਵੀ ਹੋ ਜਾਂਦੀ।
ਤੇ ਆਮਦਨ ਕਿੰਨੀ ਹੋ ਸਕਦੀ ਤੁਹਾਡੇ ਹਿਸਾਬ ਨਾਲ? ਹਾਂਜੀ।
ਮੰਨ ਲਓ ਸਾਨੂੰ ਦਿਹਾੜੀ ਹਜ਼ਾਰ ਕੁ ਰੁਪਏ ਪੈ ਜਾਂਦੀ ਹੈ ਜੀ, ਮੰਨ ਲਓ ਮੈਕਸੀਮਮ।
ਹਾਂ ਹਾਂ, ਹਜ਼ਾਰ ਰੁਪਏ ਦਿਹਾੜੀ ਤਾਂ ਵੀ ਵੱਟ ਤੇ ਹੀ ਹੈ, ਵੀ ਤੀਹ ਹਜ਼ਾਰ ਰੁਪਏ ਮਹੀਨਾ ਤਾਂ ਹੈਗਾ ਹੀ ਹੈਗਾ, ਤੇ ਬਾਕੀ ਵਾਧੇ ਵੀ ਬਣ ਜਾਂਦੇ ਆ।
ਹਾਂਜੀ ਹਾਂਜੀ, ਆਰਾਮ ਨਾਲ ਬਣਦਾ ਜੀ। ਹਾਂਜੀ ਹਾਂਜੀ।
ਤੇ ਬਾਕੀ ਮੈਂਬਰ ਸਾਹਿਬ ਨੇ ਮਾੜਾ ਮੋਟਾ ਸ਼ਾਇਦ ਕੋਈ ਪੜਦਾ ਵੀ ਰੱਖਿਆ ਹੋਵੇ, ਕਿਉਂਕਿ ਐਂ ਡਰ ਨਾ ਕਿਤੇ, ਐਂ ਡਰ ਨਾ ਕਿੰਨੇ ਇਨਕਮ ਟੈਕਸ ਵਾਲੇ ਨਾਲ ਘੇਰ ਲੈਣ।
ਨਹੀਂ ਪੜ੍ਹਦਾ ਨਹੀਂ ਨਹੀਂ, ਇਨਕਮ ਟੈਕਸ ਵਾਲਿਆਂ ਦਾ ਆਪਾਂ ਹੁਣ ਮੰਨ ਲਓ ਜਿਹੜਾ ਮਾਲ ਭਰਦੇ ਹਾਂ ਆਪਾਂ, ਤੁਸੀਂ ਮੈਂ ਦੱਸਦਾ ਵੀ ਜ਼ਿਆਦਾਤਰ ਆਪਾਂ ਮੰਨ ਕੇ ਚੱਲ ਵੀ ਪੱਕੇ 'ਚ ਹੀ ਵੇਚਦੇ ਹਾਂ।
ਹਾਂ, ਹਾਂਜੀ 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 ਹਾਂਜੀ। ਨਹੀਂ, ਚੰਗੀ ਗੱਲ ਹੈ ਜੀ।
ਹੁਣ ਮੰਨ ਲਓ ਆਹ ਟਰਾਲਾ ਲੋਡ ਹੋਈ ਜਾਂਦਾ, ਇਹ ਪੱਕੇ ਤੇ ਜਾਊਗਾ ਜੀ।
ਹਾਂਜੀ, ਸਾਰਾ ਪੱਕੇ ਤੇ।
ਹਾਂਜੀ ਹਾਂਜੀ। ਆਪਾਂ ਉਹਦੇ ਤਾਂ ਐਂ ਵੀ ਜੀ, ਮੰਨ ਲਓ ਪੰਜ ਪਰਸੈਂਟ ਸਾਨੂੰ ਜਿਹੜੀ ਫੈਕਟਰੀ ਮਾਲ ਸਿੱਟਦੇ ਆ, ਉਹ ਸਾਨੂੰ ਟੈਕਸ ਦਿੰਦੇ ਆ, ਉਹ ਅਸੀਂ ਸਰਕਾਰ ਦੇ ਖਾਤੇ ਪਵਾ ਦਿੰਦੇ ਆ।
ਪੱਕੇ ਦਾ ਮਤਲਬ ਵੀ ਮਾੜਾ ਸਮਝਾ ਦਿਓ। ਹਾਂਜੀ ਹਾਂਜੀ। ਅੱਛਾ, ਉਵੇਂ ਸਾਰਾ ਇੱਕ ਨੰਬਰ ਵਾਲਾ ਕੰਮ ਹੈ।
ਮੰਨ ਲਓ ਸਾਨੂੰ ਨਹੀਂ ਮਿਲਦਾ ਜੀ ਪੱਕੇ 'ਚ ਮਾਲ, ਅਸੀਂ ਲੈਂਦੇ ਹਾਂ। ਮੰਨ ਲਓ ਇੱਕ ਟਰੈਕ ਜ਼ਿਮੀਂਦਾਰ ਆ, ਜ਼ਿਮੀਂਦਾਰ ਕੋਲੋਂ ਚਾਰ tyre ਅਸੀਂ ਲੈ ਲਏ, ਜ਼ਿਮੀਂਦਾਰ ਦੇ ਘਰੋਂ ਚੱਕੇ, ਉਹਦੇ ਕੋਲ ਕਿਹੜਾ ਟੈਕਸ ਨੰਬਰ ਆਈ?
ਹਾਂਜੀ ਹਾਂਜੀ। ਨਹੀਂ, ਹਾਂ, ਗੱਲ ਸਹੀ ਹੈ ਜੀ।
ਠੀਕ ਆ, ਸਾਡਾ ਇਹ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਮੰਨ ਲਓ ਅਸੀਂ ਤੇ ਇਹ ਕਹਿੰਦੇ ਹਾਂ ਸਾਡਾ ਹੱਲ ਕੀਤਾ ਜਾਵੇ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਜਿਵੇਂ ਕੋਈ ਛੋਟਾ ਕੁਆੜੀਆ ਹੈਗਾ, ਕੁਆੜੀਏ ਤੋਂ ਅਸੀਂ ਮਾਲ ਲੈਂਦੇ ਹਾਂ, ਉਹਦੇ 'ਚ ਵੀ ਮੰਨ ਲਓ ਉਹਦੇ ਕੋਲ ਵਿਚਾਰੇ ਕੋਲ ਕਿਹੜਾ ਜੀ ਐਸ ਟੀ ਨੰਬਰ ਹੈਗਾ।
ਹਾਂਜੀ। ਸਹੀ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਸਾਨੂੰ ਕਈ ਵਾਰ ਟੈਕਸ ਵਾਲੇ ਰੋਕ ਲੈਂਦੇ ਆ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਅਸੀਂ ਦੋ ਦੋ tyre ਮਿਲਦੇ ਹੀ ਦੋ ਦੋ ਆਈ, ਇੰਨੇ ਨਹੀਂ ਮਿਲਦੇ ਹੀ।
ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ ਹੈ ਜੀ।
ਮੰਨ ਲਓ ਕਈ ਵਾਰੀ ਕਿਸੇ ਕੋਲ ਪੰਜ ਕੁਆਂਟਲ ਮਾਲ ਹੋਇਆ, ਕਿਸੇ ਕੁਆੜੀ ਕੁਆੜੀਆਂ ਕੋਲ ਜੀ ਐਸ ਟੀ ਨੰਬਰ ਕਿਸੇ ਕੋਲ ਵੀ ਹੈ ਨਹੀਂ।
ਹਾਂ ਹਾਂ ਹਾਂ, ਕਿਸੇ ਕੋਲ ਵੀ ਹੈ ਨਹੀਂ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਸਾਡਾ ਇਹ ਥੋੜ੍ਹਾ ਜਿਹਾ ਹੱਲ ਕੀਤਾ ਜਾਵੇ ਵੀ ਕਾਰਨ ਕੀ ਹੈ ਵੀ ਸਾਨੂੰ ਪਿੱਛੇ ਸਾਨੂੰ ਮਾਲ ਨਹੀਂ ਮਿਲਦਾ ਪੱਕੇ 'ਚ, ਮਾਲ ਅਸੀਂ ਪੱਕੇ 'ਚ ਹੀ ਵੇਚਦੇ ਹਾਂ।
ਨਹੀਂ, ਸਹੀ ਗੱਲ ਹੈ ਜੀ। ਨਹੀਂ, ਸਹੀ ਗੱਲ ਹੈ ਜੀ। ਆਪਾਂ ਉਮੀਦ ਕਰਦੇ ਹਾਂ ਵੀ ਜੇ ਕਿਸੇ ਤੱਕ ਵੀਡੀਓ ਪਹੁੰਚਦੀ ਹੈ ਤਾਂ ਬਈ ਇਹਨਾਂ ਦਾ ਹੱਲ ਜ਼ਰੂਰ ਕਰਿਆ ਜਾਵੇ, ਤਾਂ ਜੋ ਵਿਚਾਰਿਆਂ ਦੀ ਮਿਹਨਤ ਹੈ ਜਿਹੜੀ ਚੰਗੀ ਤਰ੍ਹਾਂ ਪੱਲੇ ਪਵੇ।
ਹਾਂਜੀ ਹਾਂਜੀ।
ਇੱਕ ਮੈਂਬਰ ਸਾਹਿਬ ਮੈਨੂੰ ਥੋੜ੍ਹੇ ਸੰਦ ਦਿਖਾਓਗੇ ਤੁਹਾਡੇ ਆਦੇ ਬਈ ਬੜੇ ਤਿੱਖੇ ਹੁੰਦੇ ਯਾਰ, ਮਾੜਾ ਲਿਆ ਕੇ ਦਿਖਾਓ ਜੀ ਯਾਰ।
ਦਿਖਾਓ ਬਾਈ ਓਏ,
ਲਿਆਓ ਜੀ।
ਦਿਖਾਓ।
ਆਹ ਤੁਹਾਨੂੰ ਦਿਖਾਉਣੇ ਦੋਸਤੋ, ਦੇਖੋ ਵੀ ਕਿੱਡੇ ਸ਼ਾਰਪ ਹੁੰਦੇ ਆ ਇਹ, ਜਿਹਦੇ ਨਾਲ ਬਾਈ ਵਰਗੇ ਮਤਲਬ tyre ਮਸ਼ੀਨ ਵਾਲਾ ਕੰਮ ਹੀ ਕਰ ਦਿੰਦੇ ਹੱਥਾਂ ਨਾਲ ਹੀ।
ਆਹ ਦੇਖੋ ਜੀ, ਜਿਵੇਂ ਜੀ ਆਹ ਸਾਡੀ ਇੱਕ ਸਾਡਾ ਮੇਨ ਸੰਦ ਆ, ਇਹਨੂੰ ਅਸੀਂ ਰੰਬੀ ਬੋਲਦੇ ਆ।
ਹਾਂਜੀ।
ਠੀਕ ਆ, ਇਹ ਸਾਡੀ ਇਹ ਪੱਥਰ ਆ, ਇਹਦੇ ਤੇ ਅਸੀਂ ਮੰਨ ਲਓ ਵੀ ਇਹਨੂੰ ਰਗੜ ਕੇ ਐ ਐ ਐ ਰਗੜ ਕੇ ਇਹਨੂੰ ਤਿਆਰ ਕਰ ਲੈਂਦੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਮਾੜਾ ਕੋਈ ਕਟਿੰਗ ਕਰਕੇ ਦਿਓ ਛੋਟਾ ਮੋਟਾ, ਇੱਕ ਵੀ ਅੱਧੇ ਛੋਟੇ ਪੀਸ ਦੀ ਕਰ ਦਿਓ।
ਕਟਿੰਗ ਨਹੀਂ ਪਾਊ, ਆਹ tyre ਚੱਕ ਲਿਆ ਉਰੇ।
ਨਹੀਂ ਪਾਉ,
ਤੇ ਦੋਸਤੋ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਛੇਤੀ ਕੱਟਦਾ ਇਹ, ਕਿਉਂਕਿ ਮਿਹਨਤ ਲੱਗਦੀ ਹੱਥੀਂ ਕੰਮ 'ਚ। ਤੇ ਪਰ ਐਂ ਵੀ ਮੈਂ ਵੇਖਿਆ ਬਹੁਤ ਤੇਜ਼ ਇਹ, ਮਤਲਬ ਤਿੱਖਾ ਇਹ, ਗੱਲਾਂ ਹੀ ਛੱਡ ਦਿਓ।
ਉਧਰੋਂ ਚੱਕ ਲਈ ਸਾਫ ਆ।
ਅੱਛਾ, ਪੱਥਰ ਤੇ ਮਤਲਬ ਇਹ ਆ ਗਿਆ ਆਪਣਾ ਰੇਗ ਮਾਰ ਲਾ ਲਓ ਇੱਕ ਹਿਸਾਬ ਦਾ,
ਹਾਂ, ਰੇਕ ਮਾਰ ਗਈ ਜੀ।
ਤਿੱਖਾ ਕਰਨ ਨੂੰ। ਸਾਰਾ ਵੈਸੇ ਖੁਰਪੀ ਦਾ ਕਮਾਲ ਹੀ ਆ ਨਾ ਜੀ।
ਬਸ ਇੱਕ ਜ਼ਿਆਦਾਤਰ ਅਸੀਂ ਖੁਰਪੀਆਂ ਨਾਲ ਹੀ ਕੱਟਦੇ ਆਂ ਜੀ। ਆ ਤੁਹਾਨੂੰ ਮੈਂ ਦਿਖਾਉਣਾ ਵੀ tyre ਕੱਟ ਕੇ, ਮੰਨ ਲਓ ਮੀਂਹ ਪੈ ਰਿਹਾ, ਨਹੀਂ ਤੁਹਾਨੂੰ ਬਾਹਰ ਦਿਖਾਉਂਦੇ।
ਨਹੀਂ ਚਲੋ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ, ਆ ਜਾਓ। ਹਾਂ ਹਾਂ, ਨਹੀਂ ਚਲੋ ਕੋਈ ਨਹੀਂ ਜੀ, ਆਪਾਂ ਕਰੀ।
ਹੁਣ ਮੰਨ ਲਓ ਭਾਈ
ਹਾਂ, ਆਹ ਦੇਖੋ ਦੋਸਤੋ, ਆਹ ਜਿਵੇਂ tyre ਹੈ ਸਾਫ ਤਾਂ ਹੀ ਵੇਖੋ ਤੁਸੀਂ।
ਮੰਨ ਲਓ ਜੀ ਆਹ tyre ਆ,
ਲਓ ਜੀ, ਵਾਹ ਉਹ ਬੜੀ ਤਿੱਖੀ ਯਾਰ। ਆਹ ਦੇਖੋ ਦੋਸਤੋ, ਇਹਨੂੰ ਆਦੇ ਮਿਹਨਤਾਂ।
ਆਹ ਇੱਕ ਸਾਈਡ ਲਾਤੀ ਜੀ,
ਹਾਂਜੀ,
ਹੁਣ ਆਹ ਦੂਜੀ ਸਾਈਡ ਲਾਤੀ।
ਆਹ ਚੱਕੋ ਦੂਜੀ ਲਾਤੀ।
ਆਹ ਜਿਹੜਾ ਇਹਨੂੰ ਅਸੀਂ ਬੈਲਟ ਬੋਲਦੇ ਹਾਂ ਜੀ, ਇਹ ਮੰਨ ਕੇ ਚੱਲੋ ਵੀ ਇਹਦੇ ਵਿੱਚ ਨਾ ਅਸੀਂ ਦੋ ਤਿੰਨ ਤਿੰਨ ਇਕੱਠੇ ਪਾ ਕੇ ਇਹ ਸਾਰਾ ਉਹ ਹੋ ਜਾਂਦਾ ਜੀ, ਇੱਕ ਪਲੰਦਾ ਤਿਆਰ ਹੋਇਆ।
ਹਾਂਜੀ, ਇਹਦੇ ਵਿੱਚੋਂ ਸਾਰਾ ਕੁਝ ਕੱਢਦੇ ਹੋ ਤੁਸੀਂ? ਹਾਂਜੀ, ਅੱਛਾ ਉਵੇਂ ਹੋ ਜਾਂਦਾ। ਹਾਂਜੀ ਹਾਂਜੀ, ਦੇਖ ਲਓ ਦੋਸਤੋ, ਆਵੇ ਕਿੰਨਾ ਟਾਈਮ ਲੱਗਣਾ, ਸਕਿੰਟਾਂ ਦੇ ਹਿਸਾਬ ਨਾਲ ਬਾਈ ਨੇ ਕੱਟ ਕੇ ਪਰਾਂ ਮਾਰਿਆ। ਮੈਂਬਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜੇ ਕਿਸੇ ਨੇ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਤੁਸੀਂ ਮੈਂਬਰ ਸਾਹਿਬ ਦਾ ਮੈਂ ਨੰਬਰ ਪਾ ਦਿੰਦਾ ਤੇ ਬਾਈ ਨਾਲ ਗੱਲ ਕਰ ਲਓ। ਜੇ ਬਾਈ ਦਾ ਕੋਈ ਹੱਲ ਵੀ ਕਰ ਸਕਦਾ ਹੋਇਆ ਜਾਂ ਬਾਈ ਨੂੰ ਕੋਈ ਆਈਡੀਆ ਦੇ ਸਕਦਾ ਹੋਇਆ ਤਾਂ ਹੀ ਬਾਈ ਨੂੰ ਫੋਨ ਕਰਕੇ।
ਕਈ ਵਾਰੀ ਕੋਈ ਨਵੀਂ ਵਿਉਂਤ ਦਿੰਦਾ ਹੋਵੇ ਸਾਨੂੰ ਦੱਸਿਓ ਜੀ, ਮੰਨ ਲਓ Tyre ਦੀ ਕਟਿੰਗ ਦੀ ਜਾਂ ਕੋਈ ਹੋਰ ਵੀ ਇਹਦੇ ਹਿਸਾਬ ਨਾਲ ਕੱਟੋ ਤੁਸੀਂ।
ਹਾਂ, ਸਹੀ ਗੱਲ ਹੈ। ਤੇ ਹਾਂ,
ਸਾਨੂੰ ਤਾਂ ਦੇਖਣ ਨੂੰ ਵੀ ਜਿਵੇਂ ਸਾਨੂੰ ਆਉਂਦਾ ਹੀ ਉਹਦੇ ਹਿਸਾਬ ਨਾਲ ਕਰੀ ਜਾਂਦੇ ਆ।
ਨਹੀਂ ਸਹੀ ਗੱਲ ਹੈ।
ਕਈ ਵਾਰੀ ਕੋਈ ਬੰਦਾ ਹੁੰਦਾ ਉਹਨੂੰ ਤਜਰਬਾ ਛੱਡਣਾ ਜ਼ਿਆਦਾ ਹੋਵੇ, ਸਾਨੂੰ ਦੱਸ ਸਕਦਾ,
ਹਾਂ, ਤੇ ਕੋਈ ਰਾਏ ਲੈਣੀ ਲੈ ਵੀ ਸਕਦਾ ਤੇ ਕੋਈ ਰਾਏ ਦੇਣੀ ਦੇ ਵੀ ਸਕਦਾ।
ਦੇ ਵੀ ਸਕਦਾ ਜੀ।
ਤੇ ਅਸੀਂ ਨੰਬਰ ਪਾਵਾਂਗੇ ਮੈਂਬਰ ਸਾਹਿਬ ਦਾ, ਸੰਦੀਪ ਨਾਮ ਮੈਂਬਰ ਸਾਹਿਬ ਦਾ, ਸਾਰੇ ਪਿੰਡ ਨੂੰ ਪਤਾ ਹੈ। ਤੇ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ। ਤੇ ਬਾਕੀ ਦੋਸਤੋ ਅੱਜ ਲਈ ਇੰਨਾ ਹੀ। ਤੇ ਮੈਂਬਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਸ਼ੁਕਰੀਆ ਜੀ, ਧੰਨਵਾਦ।